ਅਸੀਂ ਇਸ ਵੇਲੇ ਹਾਂ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ, ਜਿੱਥੇ ਦੇਖਿਆ ਕਿ ਅਕਸਰ ਦਫ਼ਤਰ ਦੇ ਵਿੱਚ ਅਗਰ ਕਿਸੇ ਅਫਸਰ ਨੂੰ ਮਿਲਣਾ ਹੁੰਦਾ ਤਾਂ ਉਹਦਾ ਜਿਹੜਾ ਸਮਾਂ ਹੁੰਦਾ ਹੈਗਾ ਬਾਰਾਂ ਤੋਂ ਇੱਕ ਦਾ ਲਿਖਿਆ ਹੁੰਦਾ ਹੈਗਾ। ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤੁਸੀਂ ਜਿਹੜਾ ਹੈਗਾ ਕਿਸੇ ਵੀ ਅਫਸਰ ਨੂੰ ਜਿਹੜਾ ਹੈਗਾ ਮਿਲ ਸਕਦੇ ਹੋ। ਨੰਬਰ ਪਲੇਟ ਲਿਖੀ ਹੋਈ ਹੈ ਬਾਰਾਂ ਤੋਂ ਇੱਕ। ਹੁਣ ਟਾਈਮ ਜਿਹੜਾ ਹੈਗਾ ਸਾਢੇ ਬਾਰਾਂ ਹੋ ਚੁੱਕੇ ਨੇ, ਲੇਕਿਨ ਕੋਈ ਵੀ ਅ, ਅਧਿਕਾਰੀ ਜਿਹੜਾ ਹੈਗਾ ਅਕਸਰ ਅ, ਅ, ਦੇਖਣ ਨੂੰ ਮਿਲਦਾ ਉਹਦੇ ਪਬਲਿਕ ਹੈਗੀ ਉਹ ਹਜੇ ਵੀ ਜਿਹੜਾ ਹੈਗਾ ਮਿਲਣ ਵਾਸਤੇ ਵੇਟ ਕਰ ਰਹੀ ਹੈ। ਇਹਦੇ ਲੰਬੀਆਂ ਲੰਬੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ। ਅਫਸਰ ਪੂਰੀ ਗੈਲਰੀ ਜਿਹੜੀ ਹੈਗੀ ਭਰੀ ਹੋਈ ਹੈ, ਕਿਉਂਕਿ ਅ, ਅਕਸਰ ਕੋਈ ਸਰਕਾਰੀ ਕੰਮ ਹੁੰਦਾ ਤਾਂ ਪਬਲਿਕ ਦਾ ਸਮਾਂ ਜਿਹੜਾ ਹੈਗਾ ਬਾਰਾਂ ਤੋਂ ਇੱਕ ਵਜੇ ਦੇ- ਦਾ ਰੱਖਿਆ ਹੁੰਦਾ ਹੈਗਾ, ਲੇਕਿਨ ਦਫ਼ਤਰਾਂ ਵਿੱਚ ਜਾਓ ਤਾਂ ਇਹ ਸੁਣਨ ਨੂੰ ਮਿਲਦਾ ਕਿ ਮੀਟਿੰਗ ਚੱਲ ਰਹੀ ਹੈਗੀ। ਆਹੀ ਹੁਣ ਜਿਹੜਾ ਹੈਗਾ chandigarh ਨਗਰ ਨਿਗਮ ਦਾ ਦਫ਼ਤਰ ਹੈ, ਤੁਸੀਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅ, ਮੀਟਿੰਗ ਪਤਾ ਨਹੀਂ ਕਦੋਂ ਦੀ ਚੱਲ ਰਹੀ ਹੈ, ਲੇਕਿਨ ਬਾਰਾਂ ਤੋਂ ਇੱਕ ਦਾ ਇਹਨਾਂ ਨੇ ਸਮਾਂ ਲਿਖਿਆ। ਪਬਲਿਕ ਹਰਾਸ਼ ਹੋ ਰਹੀ ਹੈਗੀ ਆ, ਹਰਾਸ਼ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਕਾਫੀ ਮਿਲਣ ਵਾਲੇ ਬੈਠੇ ਨੇ, ਲੇਕਿਨ ਅਫਸਰ ਹਜੇ ਅੰਦਰ ਉਹਨਾਂ ਦੀ ਮੀਟਿੰਗ ਚੱਲ ਰਹੀ ਹੈਗੀ। ਅਕਸਰ ਅ, ਇਹ ਵੀ ਸੁਣਨ ਨੂੰ ਮਿਲਦਾ ਕਿ ਪਬਲਿਕ ਤੇ ਆਮ ਲੋਕਾਂ ਦੇ ਵਿੱਚ ਅ, ਮਿਲਣ ਵਾਸਤੇ ਜਿਹੜਾ ਹੈਗਾ ਇੱਕ ਪਬਲਿਕ ਫਰੈਂਡਲੀ ਕਰਨ ਵਾਸਤੇ ਇਹ ਸਮਾਂ ਜਿਹੜਾ ਹੈਗਾ ਬਾਰਾਂ ਤੋਂ ਇੱਕ ਵਜੇ ਰੱਖਿਆ ਹੁੰਦਾ, ਲੇਕਿਨ ਬਾਰਾਂ ਤੋਂ ਇੱਕ ਆ ਕੇ ਲੋਕ ਜਿਹੜੇ ਹੈਗੇ ਇੱਥੇ ਹਰਾਸ਼ ਹੁੰਦੇ ਨੇ, ਪਰ ਕੋਈ ਵੀ ਅਫਸਰ ਜਿਹੜਾ ਹੈਗਾ ਨਹੀਂ ਮਿਲਦਾ ਹੈਗਾ। ਬਸ ਇਹੀ ਮੈਸੇਜ ਮਿਲਦਾ ਹੈਗਾ ਬਾਹਰੋਂ ਕਿ ਅ, ਅੰਦਰ ਜਿਹੜੀ ਹੈਗੀ ਮੀਟਿੰਗ ਚੱਲਦੀ ਪਈ ਹੈਗੀ।